ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਆਪਣੇ ਚੈਨਲ ਤੇ ਜਿਹੜੇ ਭਰਾ ਨਵੇਂ ਆ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਖਬਰ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਜਿਹੜੇ ਭਰਾ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਅੱਜ ਮਿੱਤਰੋ ਆਪਾਂ ਗੱਲ ਕਰਦੇ ਹਾਂ ਹੋਣ ਵਾਲੇ ਕਬੱਡੀ ਦੇ ਟੂਰਨਾਮੈਂਟਾਂ ਬਾਰੇ। ਅੱਜ ਵੀ ਕਈ ਜਗ੍ਹਾ ਤੇ ਵਧੀਆ ਟੂਰਨਾਮੈਂਟ ਨੇ, ਜਿਨ੍ਹਾਂ ਦੀ ਅਪਡੇਟ ਆਪਾਂ ਤੁਹਾਡੇ ਤੱਕ ਕਰਦੇ ਹਾਂ ਸਾਂਝੀ। ਅੱਜ ਪਹਿਲਾ ਕਬੱਡੀ ਕੱਪ ਆ ਜੋ ਲਾਲੋਵਾਲੀ ਫਾਜ਼ਿਲਕਾ ਮਿੱਤਰੋ, ਲਾਸਟ ਦਿਨ ਅੱਜ ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਹੋਣਗੇ। 31,000 ਜਿੱਥੇ ਪਹਿਲਾ ਨਾਮ ਆ ਤੇ 25,000 ਜਿੱਥੇ ਦੂਸਰਾ ਨਾਮ ਆ ਮਿੱਤਰੋ। ਤੀਸਰਾ ਤੇ ਚੌਥਾ ਨਾਮ 51 5100 ਰੁਪਈਆ ਬੈਸਟ ਰੇਡਰ ਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਨਾਲ ਹੀ ਘੁਰੰਗਾਂ ਵਾਲੀ 'ਚ ਵੀ ਅੱਜ ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਹੋਣਗੇ। 31,000 ਜਿੱਥੇ ਪਹਿਲਾ ਨਾਮ ਅਤੇ 21,000 ਜਿੱਥੇ ਦੂਸਰਾ ਨਾਮ ਆ, ਬੈਸਟਾਂ ਲਈ ਸਰਪ੍ਰਾਈਜ਼ ਹੋਣਗੇ। ਲਾਈਵ ਟੈਲੀਕਾਸਟ ਇਸ ਦਾ kabaddi 101 live ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ, ਉਸ ਤੇ ਚੱਲੇਗਾ। ਇਸ ਤੇ ਤੁਸੀਂ ਕਬੱਡੀ ਦਾ ਆਨੰਦ ਮਾਣ ਸਕਦੇ ਹੋ। ਤੇ ਨਾਲ ਹੀ ਮਿੱਤਰੋ ਬੁਢਲਾਡਾ ਮਾਨਸਾ 'ਚ ਜੋ ਅੱਜ ਪਹਿਲਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ PV 31 ਦੇ ਵਿੱਚ ਮਿੱਤਰੋ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਰੱਖੇ ਨੇ ਭਰਾਵਾਂ ਵੱਲੋਂ। 50 ਕਿਲੋ ਦੇ ਇੱਥੇ ਪਹਿਲਾ ਨਾਮ 7100 ਆ ਤੇ ਦੂਸਰਾ ਨਾਮ 5100 ਆ, ਬੈਸਟਾਂ ਨੂੰ ਕੱਪ ਹੋਣਗੇ। 65 ਕਿਲੋ ਦੇ ਇੱਥੇ ਪਹਿਲਾ ਨਾਮ 9100 ਆ ਤੇ ਦੂਸਰਾ ਨਾਮ 7100 ਆ, ਬੈਸਟਾਂ ਨੂੰ ਉਰੇ ਵੀ ਕੱਪ ਹੋਣਗੇ। 85 ਕਿਲੋ ਦਾ ਪਹਿਲਾ ਨਾਮ 21,000 ਹੋਵੇਗਾ ਤੇ ਦੂਸਰਾ ਨਾਮ 15,000 ਆ, ਬੈਸਟਾਂ ਨੂੰ ਕੱਪ ਹੋਵੇਗਾ। ਨਵਾਂ ਕਮੇਟੀ ਨੇ ਤਕੜਾ ਉਪਰਾਲਾ ਕੀਤਾ ਮਿੱਤਰੋ, ਵਧੀਆ ਜੋ ਪਹਿਲਾ ਕਬੱਡੀ ਕੱਪ ਕਰਵਾਉਣ ਜਾ ਰਹੀ ਹੈ ਕਮੇਟੀ। ਅੱਗੇ ਵਾਹਿਗੁਰੂ ਤਰੱਕੀਆਂ ਬਖਸ਼ੇ, ਵੱਡੇ ਵੱਡੇ ਕੱਪ ਕਰਵਾਏ ਜਾਣ। ਬੁਢਲਾਡਾ ਨੇੜੇ ਤੇੜੇ ਵਧੀਆ ਕਬੱਡੀ ਕੱਪ ਸ਼ੁਰੂ ਹੋਣ ਜਾ ਰਿਹਾ ਹੈ। ਕਬੱਡੀ ਅਨਲਿਮਟਿਡ ਲਾਈਵ ਤੇ ਇਸ ਦਾ ਲਾਈਵ ਟੈਲੀਕਾਸਟ ਚੱਲੇਗਾ। ਬਹੁਤ ਵਧੀਆ ਕਬੱਡੀ ਕੱਪ ਬਾਈ ਕਬੱਡੀ ਖਿਡਾਰੀਆਂ ਦੇ ਲਈ। ਨਾਲ ਹੀ ਮਿੱਤਰੋ ਹਰਿਆਣਾ ਦੇ ਵਿੱਚ ਗਾਉਂ ਸੈਮਾਨ ਜ਼ਿਲ੍ਹਾ ਰੋਹਤਕ ਦੇ ਵਿੱਚ ਸਰਕਲ ਕਬੱਡੀ ਓਪਨ ਦੇ ਮੈਚ ਹੋਣਗੇ। ਪਹਿਲਾ ਨਾਮ ਜਿੱਥੇ 71,000 ਅਤੇ ਦੂਸਰਾ ਨਾਮ ਜਿੱਥੇ 51,000 ਆ, ਤੀਸਰਾ ਤੇ ਚੌਥਾ ਨਾਮ 31 31,000 ਰੁਪਈਆ। ਨਾਲ ਹੀ ਬੈਸਟ ਰੇਡਰ ਤੇ ਜਾਫੀ ਨੂੰ 51 5100 ਤੇ ਨਾਲ ਕੱਪਾਂ ਨਾਲ ਮਾਨ ਸਨਮਾਨ ਹੋਵੇਗਾ। ਹਰਿਆਣੇ ਦੇ ਵਿੱਚ ਵੀ ਇਹ ਵਧੀਆ ਕੱਪ ਕਰਵਾਇਆ ਜਾ ਰਿਹਾ, ਵਧੀਆ ਪਲੇਅਰ ਉਰੇ ਵੀ ਪਹੁੰਚਣਗੇ। ਤੇ ਅਗਲਾ ਹਰਿਆਣੇ ਦੇ ਵਿੱਚ ਹੀ ਆ ਗਾਉਂ ਹਾਂਡੀ ਖੇੜੀ ਜ਼ਿਲ੍ਹਾ ਸਿਰਸਾ ਦੇ ਵਿੱਚ ਸਰਕਲ ਸਟਾਈਲ ਕਬੱਡੀ ਦਾ ਪਹਿਲਾ ਨਾਮ ਜਿੱਥੇ 41,000 ਆ ਤੇ ਦੂਸਰਾ ਨਾਮ 31,000 ਆ, ਬੈਸਟ ਰੇਡਰ ਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਇਹ ਵੀ ਵਧੀਆ ਕਬੱਡੀ ਕੱਪ ਆ, ਵਜਨੀ ਕਬੱਡੀ ਖਿਡਾਰੀ ਦੇ ਹਰਿਆਣੇ ਵਾਲੇ ਪਲੇਅਰ ਪਹੁੰਚਣਗੇ। ਕਬੱਡੀ ਹਰਿਆਣਾ ਤੇ ਇਸ ਦਾ ਲਾਈਵ ਚੱਲੇਗਾ। ਨਾਲ ਹੀ ਮਿੱਤਰੋ, ਧਰਮਪੁਰਾ ਜ਼ਿਲ੍ਹਾ ਮਾਨਸਾ ਦੇ ਵਿੱਚ ਅੱਜ ਲਾਸਟ ਦਿਨ ਹੈ ਵਜਨੀ ਕਬੱਡੀ ਖਿਡਾਰੀ ਦੇ। ਕਬੱਡੀ 80 ਕਿਲੋ ਦੇ ਦੋ ਪਲੇਅਰ ਬਾਹਰੋਂ ਹੋਣਗੇ। ਇਨਾਮ ਪਹਿਲਾ 31,000 ਅਤੇ ਦੂਸਰਾ ਇਨਾਮ 21,000 ਆ। ਬੈਸਟ ਰੇਡਰ ਤੇ ਜਾਫੀ ਨੂੰ ਐਲਈਡੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਇਸ ਦਾ ਚੱਲੇਗਾ pb31mansa.com ਤੇ, ਇਹ YouTube ਦਾ ਅਫੀਸ਼ੀਅਲ ਚੈਨਲ ਹੈ, ਇਸ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਮਲੂਕਾ ਦੇ ਵਿੱਚ ਜ਼ਿਲ੍ਹਾ ਬਠਿੰਡਾ ਹੋਵੇਗਾ, ਜਿੱਥੇ ਅੱਜ ਪਹਿਲਾ ਦਿਨ ਆ, ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਕਬੱਡੀ 55 ਕਿਲੋ ਦਾ ਪਹਿਲਾ ਇਨਾਮ 7100 ਆ ਤੇ ਦੂਸਰਾ ਇਨਾਮ 5100 ਆ। ਬੈਸਟ ਰੇਡਰ ਤੇ ਜਾਫੀ ਲਈ 2-2 ਕਿਲੋ ਦੇਸੀ ਘਿਓ। 75 ਕਿਲੋ ਦਾ ਇੱਕ ਪਲੇਅਰ ਬਾਹਰੋਂ ਆ, 15,000 ਜਿੱਥੇ ਪਹਿਲਾ ਇਨਾਮ ਅਤੇ ਦੂਸਰਾ ਇਨਾਮ 11,000 ਆ। ਬੈਸਟ ਰੇਡਰ ਤੇ ਜਾਫੀ ਲਈ 2-2 ਕਿਲੋ ਦੇਸੀ ਘਿਓ ਹੋਵੇਗਾ। ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ 41,000 ਅਤੇ ਦੂਸਰਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਲਈ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਟੈਲੀਕਾਸਟ ਇਸ ਦਾ ਕਬੱਡੀ ਟੀਵੀ ਤੇ ਚੱਲੇਗਾ, ਜੋ YouTube ਦਾ ਅਫੀਸ਼ੀਅਲ ਵੈਬਸਾਈਟ ਆ, ਇਸ ਤੇ ਤੁਸੀਂ ਲਾਈਵ ਦੇਖ ਸਕਦੇ ਹੋ। ਅੱਜ ਜੋ ਮਿੱਤਰੋ ਓਪਨ ਦੇ ਵੀ ਸੀ, ਵਜਨੀ ਕਬੱਡੀ ਖਿਡਾਰੀ ਦੇ ਮੈਚ ਵੀ ਸੀ, ਜਿਨ੍ਹਾਂ ਦੀ ਅਪਡੇਟ ਤੁਹਾਨੂੰ ਦਿੱਤੀ ਹੈ। ਤੇ ਨਾਲ ਹੀ ਮਿੱਤਰੋ, ਖਾਨਪੁਰ ਜ਼ਿਲ੍ਹਾ ਲੁਧਿਆਣਾ 'ਚ ਲੱਖ 75 ਇਨਾਮ ਸੀ ਤੇ ਬੈਸਟਾਂ ਨੂੰ ਲੱਖ ਲੱਖ ਸੀ। ਬਹੁਤ ਸਿਰੇ ਦੀਆਂ ਟੀਮਾਂ ਭਰਾਵਾਂ ਵੱਲੋਂ ਸੱਦੀਆਂ ਗਈਆਂ ਸੀ। ਅੱਜ ਇਹ ਕਬੱਡੀ ਕੱਪ ਕੈਂਸਲ ਹੋ ਗਿਆ ਮੀਂਹ ਦੇ ਕਾਰਨ, ਗਰਾਊਂਡ ਦੇ ਵਿੱਚ ਪਾਣੀ ਜ਼ਿਆਦਾ ਖੜ੍ਹੇ ਹੋਣ ਦੇ ਕਾਰਨ ਇਹ ਕੱਪ ਕੈਂਸਲ ਹੈ। ਇਹਦੀਆਂ ਜਲਦੀ ਡੇਟਾਂ ਆਪਾਂ ਤੁਹਾਡੇ ਤੱਕ ਸਾਂਝੀਆਂ ਕਰਾਂਗੇ, ਕਿਉਂ ਤਕੜਾ ਪ੍ਰਾਈਜ਼ ਆ। ਤੇ ਨਾਲ ਹੀ ਮਿੱਤਰੋ, ਕਬੱਡੀ ਦੀ ਇਹੋ ਜਿਹੀ ਜਾਣਕਾਰੀ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਬਾਕਸਾਂ ਦੇ ਵਿੱਚ ਜਰੂਰ ਦੱਸਿਓ ਆਪਣੀ ਅਪਡੇਟ ਕਿਵੇਂ ਵੀ ਹੁੰਦੀ ਹੈ। ਅਪਡੇਟ ਆਪਾਂ ਵਜਨੀ ਕਬੱਡੀ ਖਿਡਾਰੀਆਂ ਦੀ, ਓਪਨ ਦੀ, ਕਲੱਬਾਂ ਦੀ, ਸਾਰਿਆਂ ਦੀ ਅਪਡੇਟ ਆਪਾਂ ਇਸ ਚੈਨਲ ਤੇ ਪਾਉਂਦੇ ਰਹਿੰਦੇ ਹਾਂ। ਤੇ ਨਾਲ ਹੀ ਸਾਰੇ ਭਰਾ ਦਾ ਬਹੁਤ ਪਿਆਰ ਮਿਲ ਰਿਹਾ, ਵੀਡੀਓ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਨਾਲ ਹੀ ਵਾਹਿਗੁਰੂ ਪਰਮਾਤਮਾ ਅੱਗੇ ਦੇ ਕਬੱਡੀ ਦੇ ਖਿਡਾਰੀਆਂ ਲਈ ਵੀ ਅਰਦਾਸ ਕਰਿਆ ਕਰੋ, ਵਾਹਿਗੁਰੂ ਪਰਮਾਤਮਾ ਇਹਨਾਂ ਕਬੱਡੀ ਦੇ ਖਿਡਾਰੀਆਂ ਨੂੰ ਸੱਟਾਂ ਫੇਟਾਂ ਤੋਂ ਬਚਤ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਕੋਈ ਵੀ ਵੀਡੀਓ ਦੇ ਵਿੱਚ ਗਲਤ ਬੋਲਿਆ ਗਿਆ ਹੋਵੇ ਜਾਂ ਕੋਈ ਅਪਡੇਟ ਦੇ ਵਿੱਚ ਮਿਸਟੇਕ ਹੋਈ ਹੋਵੇ ਤਾਂ ਸਾਰੇ ਭਰਾਵਾਂ ਤੋਂ ਦਿਲੋਂ ਮਾਫੀ ਮੰਗਦੇ ਹਾਂ ਜੀ, ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਨਾ। ਤੇ ਨਾਲ ਹੀ ਮਿਲਾਂਗੇ ਜੀ ਇੱਕ ਨਵੀਂ ਅਪਡੇਟ ਦੇ ਨਾਲ ਕੱਲ੍ਹ ਨੂੰ, ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।